ਤੇ ਇਦੋਂ ਬਾਅਦ ਵਿੱਚ ਵੀ ਸਾਨੂੰ ਜਦੋਂ ਕਰੋਸ਼ੀਏ ਦਾ ਕੰਮ ਆ ਵੀ ਵੂਲ ਸਾਨੂੰ ਵੀ ਇੱਥੋਂ ਆਪਣੀ ਸੰਸਥਾ ਨੇ ਮੁਹੱਈਆ ਕੀਤੀ ਸਾਰੇ ਸਾਡੇ ਗਰੁੱਪ ਨੂੰ ਜੀ, ਪੱਛਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ।
ਠੀਕ ਹੈ ਭੈਣ।
ਵੀ ਉਹ ਅਸੀਂ ਸਮਾਨ ਬਣਾਇਆ, ਕੁਛ ਵਿਕ ਗਿਆ, ਕੁਛ ਜਿਵੇਂ ਹੁਣ ਸਰਦੀ ਚੱਲੀ ਜਾਂਦੀ ਹੈ, ਵਿਕੀ ਜਾਂਦਾ ਜੀ, ਅੱਗੇ ਹੋਰ ਲਈ ਜਾਂਦੇ ਹਾਂ ਅਸੀਂ।
ਠੀਕ ਹੈ ਭੈਣ। ਹਾਂਜੀ।
ਤੇ ਫਿਰ ਸਾਨੂੰ ਵੀ ਹੌਲੀ ਹੌਲੀ ਵੀ ਇਹ ਦੁਕਾਨ ਕਰਕੇ ਦਿੱਤੀ ਜੀ ਆਪਣੇ ਸੰਸਥਾ ਨੇ ਜੀ ਇਹ।
ਇਹ ਦੁਕਾਨ ਸਾਰੀ khalsaaid ਵੱਲੋਂ ਤਿਆਰ ਕੀਤੀ ਗਈ ਹੈ।
ਹਾਂਜੀ ਮੈਮ, ਸਾਨੂੰ ਜਿਵੇਂ ਹੁਣ ਆਹ ਕੈਂਚੀ ਤੱਕ ਪਈ ਹੈ ਜੀ, ਸੂਈ
ਹਾਂਜੀ।
ਰੀਲ ਤੱਕ ਸਾਰੀ ਚੀਜ਼।
ਤੱਕ ਪਈ ਆ, ਰੀਲ ਤੱਕ ਸਾਰੀ ਚੀਜ਼।
ਮਤਲਬ ਤੁਸੀਂ ਇਹਦੇ ਲਈ ਖੁਦ ਅਪਰੋਚ ਕੀਤੀ ਸੀ khalsaaid ਨੂੰ ਬਈ ਅਸੀਂ ਇੱਦਾਂ ਕੰਮ ਕਰਨਾ ਚਾਹੁੰਦੇ ਹਾਂ ਜਾਂ?
ਹਾਂਜੀ, ਸਾਡੀ ਜਿਵੇਂ ਹੁਣ ਆਪਣੀ ਤੇ ਵੀ ਸਾਡੀਆਂ ਮੀਟਿੰਗਾਂ ਲਗਾਤਾਰ ਵੀ ਇੱਕ ਨੂੰ ਪੁੱਛ ਲਿਆ, ਦੂਸਰੀ ਨੂੰ ਪੁੱਛ ਲਿਆ, ਤੀਸਰੀ ਨੂੰ ਪੁੱਛ ਲਿਆ, ਸਾਰੀਆਂ ਕੁੜੀਆਂ ਦੀ ਰਾਏ ਨਾਲ, ਕਿਉਂਕਿ ਫਿਰ ਸਾਨੂੰ ਸਿਲਾਈ ਮਸ਼ੀਨਾਂ ਵੀ ਹੋ ਗਿਆ, ਕਢਾਈ ਵਾਲੀ ਮਸ਼ੀਨਾਂ ਹੋ ਗਿਆ, ਇੰਟਰਲੋਕ ਵਾਲੀ ਮਸ਼ੀਨ ਇੱਧਰ ਲੱਗੀ ਹੈ ਜੀ।
ਜੀ। ਠੀਕ ਹੈ ਭੈਣ। ਓਕੇ, ਇਹ ਸਾਰਾ ਤੁਹਾਨੂੰ ਮਸ਼ੀਨਾਂ khalsaaid ਵੱਲੋਂ ਪ੍ਰੋਵਾਈਡ?
ਹਾਂਜੀ, ਆ ਗੱਦੇ ਦਰੀਆਂ ਜੀ ਤੇ ਅਸੀਂ ਬੈਠੀਆਂ ਜੀ, ਤੇ ਵੀ ਸਾਰਾ ਟਰਾਈ ਰੂਮ ਹੋ ਗਿਆ, ਸੈਟੀ ਹੋ ਗਿਆ, ਟੇਬਲ ਹੋ ਗਏ ਜੀ, ਆਹ ਪ੍ਰੈਸ ਟੇਬਲ ਹੋ ਗਿਆ, ਉਹਦੇ ਉੱਪਰ ਇੱਥੋਂ ਤੱਕ ਕਿ ਜਿਵੇਂ ਉਹਦੇ ਉੱਪਰ ਮੈਟ ਪਿਆ ਜੀ, ਉਹ ਵੀ ਸਾਨੂੰ ਇਸ ਸੰਸਥਾ ਨੇ ਦਿੱਤਾ ਸੀ ਜੀ।
ਹੂੰ। ਠੀਕ ਹੈ ਭੈਣ। ਹਾਂਜੀ। ਠੀਕ ਹੈ ਭੈਣੇ, ਅਤੇ ਇਹ ਜਿਹੜੀ ਹੁਣ ਦੁਕਾਨ ਬਣੀ ਆ, ਇਹਦਾ ਕੋਈ ਰੈਂਟ ਜਾਂਦਾ ਗਾ ਜਾਂ ਵੀ ਇਹ ਸਾਰਾ ਇਹਦਾ ਹੋਇਆ ਵਿਆ?
ਹਾਂਜੀ। ਹਾਂਜੀ। ਨਹੀਂ ਜੀ, ਇਹਦਾ ਰੈਂਟ ਕੁਛ ਨਹੀਂ, ਸਾਨੂੰ ਫ੍ਰੀ ਤੌਰ ਤੇ ਮਿਲੀ ਹੈ ਜੀ।
ਇਹ ਤੁਸੀਂ ਬਿੱਲ ਪੇ ਕਰ ਰਹੇ ਹੋ ਇਹਦਾ?
ਹੁੰਦੇ ਨੇ ਜੀ, ਉਹਨਾਂ ਬਿੱਲ ਆਈ ਜਾਂਦਾ, ਉਹ ਅਸੀਂ ਆਪਦਾ ਕੱਲਾ ਬਿੱਲ ਜੀ, ਉਹ ਵੀ ਸਾਨੂੰ 400 ਆ ਜੇ, 300 ਆ ਜੇ ਜੀ, ਬਾਹਲਾ ਕੋਈ ਐ ਨਹੀਂ ਆਪਾਂ ਕਹੀਏ 2000 ਤਿੰਨ ਆਉਂਦਾ, ਕੁਛ ਨਹੀਂ ਆਉਂਦਾ, ਕੋਈ ਰੈਂਟ ਨਹੀਂ ਜੀ, ਕੁਛ ਨਹੀਂ।
ਠੀਕ ਹੈ ਜੀ। ਹਾਂਜੀ। ਕੋਈ ਰੈਂਟ ਨਹੀਂ ਹੈਗਾ ਮਤਲਬ।
ਹਾਂਜੀ।
ਠੀਕ ਹੈ ਜੀ।
ਹਾਂਜੀ।